ਕੈਨੇਡਾ ਦੇ ਇਮੀਗ੍ਰੇਸ਼ਨ, ਰਿਫਿਊਜੀ ਤੇ ਸਿਟੀਜ਼ਨਸ਼ਿਪ ਕੈਨੇਡਾ ਨੇ ਆਪਣੀਆਂ ਨਵੀਆਂ ਤਾਜ਼ਾ ਅਪਡੇਟਸ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਟ ਯਾਨੀ ਕਿ ਪੀਆਰ ਅਤੇ ਵਰਕ ਪਰਮਿਟ ਦੇ ਲਈ ਪ੍ਰੋਸੈਸਿੰਗ ਟਾਈਮ ਦੇ ਬਾਰੇ ਕੁਝ ਖਾਸ ਐਲਾਨ ਕੀਤਾ ਹੈ। ਇਸ ਦੇ ਵਿੱਚ ਨਵੇਂ ਪੀਆਰ ਕਾਰਡ ਦੇ ਲਈ ਔਸਤਨ ਤੌਰ ਤੇ ਛੱਤੀ ਦਿਨਾਂ ਦਾ ਸਮਾਂ ਤੇ ਵਰਕ ਪਰਮਿਟ ਦੇ ਲਈ ਅੱਠ ਹਫ਼ਤਿਆਂ ਦਾ ਅੰਦਾਜ਼ਨ ਸਮਾਂ ਦੱਸਿਆ ਗਿਆ ਹੈ। ਇਹ ਤਾਜ਼ਾ ਅੰਕੜੇ I R C C ਦੀ ਅਧਿਕਾਰਿਕ ਵੈਬਸਾਈਟ ਅਤੇ ਹੋਰ ਭਰੋਸੇਯੋਗ ਸਰੋਤਾਂ ਤੋਂ ਲਏ ਗਏ ਨੇ, ਜੋ ਸਤੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਲਾਗੂ ਹੋਏ ਨੇ। ਇਮੀਗ੍ਰੈਂਟਸ ਅਤੇ ਵਿਦੇਸ਼ੀ ਕੰਮਕਾਜੀਆਂ ਦੇ ਲਈ ਇਹ ਰਾਹਤ ਵਾਲੀ ਖਬਰ ਹੈ, ਕਿਉਂਕਿ ਪਿਛਲੇ ਸਾਲਾਂ ਵਿੱਚ ਅਸੀਂ ਦੇਖਿਆ ਹੈ ਕਿ ਪ੍ਰੋਸੈਸਿੰਗ ਟਾਈਮ ਬਹੁਤ ਜ਼ਿਆਦਾ ਲੱਗਦਾ ਸੀ, ਪਰ ਹੁਣ ਇਹਨਾਂ ਅਪਡੇਟਸ ਨੇ ਪੀਆਰ ਐਪਲੀਕੇਸ਼ਨ ਅਤੇ ਵਰਕ ਵੀਜ਼ਾ ਪਰਮਿਟਸ ਦਾਖਲ ਕਰਨ ਵਾਲਿਆਂ ਨੂੰ ਵੱਡੀ ਰਾਹਤ ਦਿੱਤੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਇਸ ਖਬਰ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੈਨੇਡਾ ਦੇ ਪੀਆਰ ਕਾਰਡ ਦੇ ਬਾਰੇ। ਕੈਨੇਡਾ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਟ ਬਣਨ ਤੋਂ ਬਾਅਦ ਪੀਆਰ ਕਾਰਡ ਇੱਕ ਜ਼ਰੂਰੀ ਦਸਤਾਵੇਜ਼ ਹੈ, ਜੋ ਤੁਹਾਨੂੰ ਦੇਸ਼ ਵਿੱਚ ਆਉਣ ਜਾਣ ਅਤੇ ਕਾਨੂੰਨੀ ਤੌਰ ਤੇ ਰਹਿਣ, ਕੰਮ ਕਰਨ ਦੇ ਲਈ ਵਰਤਿਆ ਜਾਂਦਾ ਹੈ। I R C C ਦੇ ਮੁਤਾਬਿਕ ਨਵੇਂ ਪੀਆਰ ਕਾਰਡ ਦੇ ਲਈ ਪ੍ਰੋਸੈਸਿੰਗ ਟਾਈਮ ਹੁਣ ਛੱਤੀ ਦਿਨਾਂ ਦਾ ਹੋ ਗਿਆ ਹੈ, ਜੋ ਗੁਜ਼ਰੇ ਸਾਲਾਂ ਦੇ ਨਾਲੋਂ ਕਿਤੇ ਘੱਟ ਹੈ। ਇਹ ਅੰਦਾਜ਼ਨ ਅੱਸੀ ਫੀਸਦ ਐਪਲੀਕੇਸ਼ਨਸ ਦੇ ਉੱਤੇ ਲਾਗੂ ਹੁੰਦਾ ਹੈ। ਇਹ ਸਮਾਂ ਐਪਲੀਕੇਸ਼ਨ ਨੂੰ ਪੂਰੀ ਤਰ੍ਹਾਂ ਜਮ੍ਹਾਂ ਹੋਣ ਤੋਂ ਬਾਅਦ ਗਿਣਿਆ ਜਾਂਦਾ ਹੈ। ਪਰ ਜੇਕਰ ਤੁਸੀਂ ਨਵੇਂ ਪੀਆਰ ਹੋ ਤੇ ਆਪਣਾ ਕੈਨੇਡੀਅਨ ਪਤਾ ਇੱਕ ਸੌ ਅੱਸੀ ਦਿਨਾਂ ਦੇ ਅੰਦਰ ਤੁਸੀਂ ਨਹੀਂ ਦੱਸਿਆ, ਤਾਂ ਤੁਹਾਨੂੰ ਵੱਖਰੀ ਐਪਲੀਕੇਸ਼ਨ ਦਾਖਲ ਕਰਨੀ ਪੈ ਸਕਦੀ ਹੈ। ਰੀਨਿਊਅਲ ਦੇ ਲਈ ਟਾਈਮ ਹੋਰ ਵੀ ਜ਼ਿਆਦਾ ਘੱਟ ਹੈ, ਲਗਭਗ ਬਾਰਾਂ ਤੋਂ ਚੌਵੀ ਦਿਨਾਂ ਦਾ ਸਮਾਂ ਹੈ। ਰੈਡਿਟ ਵਰਗੇ ਪਲੇਟਫਾਰਮਸ ਤੇ ਯੂਜ਼ਰਸ ਨੇ ਸਾਂਝਾ ਕੀਤਾ ਹੈ ਕਿ ਕੁਝ ਕੇਸਾਂ ਦੇ ਵਿੱਚ ਇਹ ਦੋ ਮਹੀਨੇ ਤੱਕ ਦਾ ਸਮਾਂ ਹੋ ਸਕਦਾ ਹੈ, ਖਾਸ ਕਰਕੇ ਜਦੋਂ ਫੋਟੋ ਰੀਸਬਮਿਸ਼ਨ ਕਰਨੀ ਹੋਵੇ ਜਾਂ ਫਿਰ ਵੈਰੀਫਿਕੇਸ਼ਨ ਦੀ ਜ਼ਰੂਰਤ ਹੋਵੇ। ਪਹਿਲਾਂ ਕਈ ਵਾਰ ਪੀਆਰ ਕਾਰਡ ਆਉਣ ਦੇ ਵਿੱਚ ਛੇ ਹਫ਼ਤਿਆਂ ਦਾ ਸਮਾਂ ਲੱਗ ਜਾਂਦਾ ਸੀ। ਤੁਹਾਡੀ ਐਪਲੀਕੇਸ਼ਨ ਨੂੰ ਕਿਹੜੀਆਂ ਗੱਲਾਂ ਪ੍ਰਭਾਵਿਤ ਕਰ ਸਕਦੀਆਂ ਨੇ? ਸਭ ਤੋਂ ਪਹਿਲਾਂ ਜਿਵੇਂ ਐਪਲੀਕੇਸ਼ਨ ਪੂਰੀ ਨਾ ਹੋਣ ਤੇ ਵਾਪਸ ਭੇਜ ਦਿੱਤੀ ਜਾ ਸਕਦੀ ਹੈ, ਬਾਇਓਮੈਟ੍ਰਿਕਸ ਜਾਂ ਫਿਰ ਮੈਡੀਕਲ ਕਰਵਾਉਣ ਦੇ ਵਿੱਚ ਦੇਰੀ, ਦੁਨੀਆ ਜਾਂ ਫਿਰ ਦੇਸ਼ ਦੇ ਵਿੱਚ ਵਾਪਰੀ ਕੋਈ ਵੱਡੀ ਅਣਸੁਖਾਵੀਂ ਘਟਨਾ ਜਾਂ ਫਿਰ ਐਪਲੀਕੇਸ਼ਨ ਦੀ ਵੱਧਦੀ ਹੋਈ ਗਿਣਤੀ ਤੁਹਾਡੀ ਆਪਣੀ ਐਪਲੀਕੇਸ਼ਨ ਨੂੰ ਪ੍ਰਭਾਵਿਤ ਕਰ ਸਕਦੀ ਹੈ। ਜੇਕਰ ਤੁਹਾਡਾ ਪੀਆਰ ਕਾਰਡ ਐਕਸਪਾਇਰ ਹੋ ਜਾਂਦਾ ਹੈ ਅਤੇ ਤੁਸੀਂ ਵਿਦੇਸ਼ ਤੋਂ ਵਾਪਸ ਆ ਰਹੇ ਹੋ, ਤਾਂ ਪਰਮਾਨੈਂਟ ਰੈਜ਼ੀਡੈਂਟ ਟਰੈਵਲ ਡਾਕੂਮੈਂਟ ਦੇ ਲਈ ਅਪਲਾਈ ਕਰੋ, ਜੋ ਵੱਖਰਾ ਪ੍ਰੋਸੈਸ ਹੈ। I R C C ਨੇ ਦੋ ਹਜ਼ਾਰ ਪੱਚੀ ਦੇ ਵਿੱਚ ਡਿਜੀਟਲ ਟ੍ਰਾਂਜੀਸ਼ਨ ਦੇ ਨਾਲ ਪ੍ਰੋਸੈਸ ਨੂੰ ਹੋਰ ਵੀ ਤੇਜ਼ ਕੀਤਾ ਹੈ, ਜਿਸ ਦੇ ਨਾਲ ਬੈਕਲੌਗ ਜ਼ਰੂਰ ਘਟਿਆ ਹੈ। ਹੁਣ ਗੱਲ ਕਰਦੇ ਹਾਂ ਵਰਕ ਪਰਮਿਟ ਦੇ ਬਾਰੇ। ਕੈਨੇਡਾ ਦੇ ਵਿੱਚ ਕੰਮ ਦੇ ਲਈ ਵਰਕ ਪਰਮਿਟ ਇੱਕ ਬਹੁਤ ਜ਼ਰੂਰੀ ਦਸਤਾਵੇਜ਼ ਹੈ, ਜੋ ਵਿਦੇਸ਼ੀ ਕੰਮਕਾਜੀਆਂ ਨੂੰ ਨੌਕਰੀ ਕਰਨ ਦੀ ਇਜਾਜ਼ਤ ਦਿੰਦਾ ਹੈ। I R C C ਦੇ ਨਵੇਂ ਅਪਡੇਟਸ ਦੇ ਮੁਤਾਬਿਕ ਅੰਦਰੂਨੀ ਐਪਲੀਕੇਸ਼ਨਸ ਦੇ ਲਈ ਪ੍ਰੋਸੈਸਿੰਗ ਟਾਈਮ ਅੱਠ ਹਫ਼ਤਿਆਂ ਦਾ ਹੈ, ਜਦਕਿ ਵਿਦੇਸ਼ ਤੋਂ ਅਪਲਾਈ ਕਰਨ ਵਾਲਿਆਂ ਲਈ ਇਹੀ ਸਮਾਂ ਪੰਜ ਤੋਂ ਛੇ ਮਹੀਨਿਆਂ ਤੱਕ ਦਾ ਹੋ ਸਕਦਾ ਹੈ। Open ਵਰਕ ਪਰਮਿਟਸ, ਜਿਸ ਦੇ ਵਿੱਚ ਸਪਾਊਸ ਆਫ ਸਟੂਡੈਂਟਸ ਅਤੇ ਵਰਕਰਸ ਦੇ ਲਈ ਹੈ, ਔਸਤਨ ਛੇ ਤੋਂ ਦਸ ਹਫ਼ਤਿਆਂ ਦਾ ਸਮਾਂ ਲੱਗ ਜਾਂਦਾ ਹੈ। ਇਹ ਟਾਈਮ ਜੁਲਾਈ ਦੋ ਹਜ਼ਾਰ ਪੱਚੀ ਤੋਂ ਬਾਅਦ ਥੋੜਾ ਵਧਿਆ ਹੈ, ਪਰ ਅਗਸਤ ਦੇ ਵਿੱਚ ਆ ਕੇ ਮੁੜ ਤੋਂ ਥੋੜਾ ਘਟ ਗਿਆ।
ਰੈਡਿਟ ਯੂਜ਼ਰਸ ਨੇ ਸਾਂਝਾ ਕੀਤਾ ਕਿ ਮਾਰਚ ਦੋ ਹਜ਼ਾਰ ਪੱਚੀ ਵਿੱਚ ਅਪਲਾਈ ਕਰਨ ਵਾਲੇ ਪਰਮਿਟ ਅਗਸਤ ਵਿੱਚ ਆ ਕੇ ਅਪਰੂਵ ਹੋਏ ਨੇ, ਜੋ ਲਗਭਗ ਪੰਜ ਮਹੀਨਿਆਂ ਦਾ ਸਮਾਂ ਦੱਸ ਰਹੇ ਨੇ। ਉਹਦੇ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਲਈ ਵਾਧੂ ਸਮਾਂ ਲੱਗਦਾ ਹੈ, ਜੋ ਕਿ ਔਸਤਨ ਦੋ ਤੋਂ ਚਾਰ ਮਹੀਨਿਆਂ ਦਾ ਹੁੰਦਾ ਹੈ। ਆਨਲਾਈਨ ਐਪਲੀਕੇਸ਼ਨ ਪੇਪਰ ਐਪਲੀਕੇਸ਼ਨ ਦੇ ਨਾਲੋਂ ਜ਼ਿਆਦਾ ਤੇਜ਼ ਹੁੰਦੀ ਹੈ। ਕੁਝ ਚੀਜ਼ਾਂ ਤੁਹਾਡੀਆਂ ਐਪਲੀਕੇਸ਼ਨ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ, ਜਿਵੇਂ ਕਿ ਐਪਲੀਕੇਸ਼ਨ ਅਧੂਰੀ ਹੋਣ ਤੇ ਵਾਪਸ ਹੋ ਸਕਦੀ ਹੈ। ਮੈਡੀਕਲ ਦੇ ਵਿੱਚ ਤਿੰਨ ਮਹੀਨੇ ਦਾ ਵੱਧ ਸਮਾਂ ਲੱਗ ਸਕਦਾ ਹੈ। ਤੁਹਾਡੀ ਨੌਕਰੀ ਕਿਹੋ ਜਿਹੀ ਹੈ, ਇਸ ਉੱਤੇ ਵੀ ਤੁਹਾਡੀ ਐਪਲੀਕੇਸ਼ਨ ਦਾ ਅਪਰੂਵ ਹੋਣਾ ਇਸ ਗੱਲ ਤੇ ਟਿਕਿਆ ਹੋਇਆ ਹੈ। ਸਾਲ ਦੋ ਹਜ਼ਾਰ ਪੱਚੀ ਵਿੱਚ ਬੈਕਲੌਗ ਘੱਟ ਹੋਇਆ ਹੈ, ਪਰ ਪੀਕ ਸੀਜ਼ਨ ਦੇ ਵਿੱਚ ਆ ਕੇ ਸਮਾਂ ਜ਼ਿਆਦਾ ਲੱਗ ਸਕਦਾ ਹੈ। ਜੇਕਰ ਤੁਸੀਂ ਵਰਕ ਪਰਮਿਟ ਵਧਾਉਣਾ ਚਾਹੁੰਦੇ ਹੋ ਤਾਂ ਘੱਟੋ ਘੱਟ ਤੀਹ ਦਿਨ ਪਹਿਲਾਂ ਤੁਸੀਂ ਅਪਲਾਈ ਕਰੋ। I R C C ਨੇ ਦੋ ਹਜ਼ਾਰ ਪੱਚੀ ਦੇ ਵਿੱਚ ਪ੍ਰਾਇਓਰਟੀ ਪ੍ਰੋਸੈਸਿੰਗ ਨੂੰ ਵਧਾਇਆ, ਖਾਸ ਕਰਕੇ ਹੈਲਥ ਕੇਅਰ ਤੇ ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮਸ ਦੇ ਲਈ। ਆਪਣੀ ਐਪਲੀਕੇਸ਼ਨ ਦਾ ਸਟੇਟਸ ਕਿਵੇਂ ਚੈੱਕ ਕਰੀਏ? ਤਾਂ I R C C ਦੀ ਅਧਿਕਾਰਿਕ ਵੈਬਸਾਈਟ ਤੇ ਜਾ ਕੇ ਆਪਣੀ ਐਪਲੀਕੇਸ਼ਨ ਟਾਈਪ ਚੁਣੋ ਅਤੇ ਰੀਅਲ ਟਾਈਮ ਅਪਡੇਟ ਵੇਖੋ। ਐਕਨੋਲਜਮੈਂਟ ਆਫ ਰਿਸੀਪਟ ਈਮੇਲ ਮਿਲਣ ਤੋਂ ਬਾਅਦ ਹੀ ਸਥਿਤੀ ਟਰੈਕ ਕੀਤੀ ਜਾ ਸਕਦੀ ਹੈ। ਜੇਕਰ ਸੱਠ ਦਿਨਾਂ ਤੋਂ ਵੱਧ ਦਾ ਸਮਾਂ ਲੱਗੇ ਤਾਂ I R C C ਦੇ ਵੈਬ ਫਾਰਮ ਰਾਹੀਂ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਟਾਈਮ ਅੰਦਾਜ਼ਨ ਹੈ ਅਤੇ ਬਦਲ ਵੀ ਸਕਦਾ ਹੈ। ਇਸ ਦੇ ਲਈ ਹਮੇਸ਼ਾ ਅਧਿਕਾਰਿਕ ਸਾਈਟ ਤੇ ਜਾ ਕੇ ਚੈੱਕ ਕਰਦੇ ਰਹੋ। ਐਪਲੀਕੇਸ਼ਨ ਪੂਰੀ ਅਤੇ ਸਹੀ ਬਣਾਓ ਤਾਂ ਕਿ ਇਸ ਦੇ ਵਿੱਚ ਸਮਾਂ ਘੱਟ ਲੱਗੇ। ਜੇਕਰ ਤੁਹਾਨੂੰ ਮਦਦ ਚਾਹੀਦੀ ਹੈ ਤਾਂ ਕੋਈ ਰਜਿਸਟਰਡ ਇਮੀਗ੍ਰੇਸ਼ਨ ਕੰਸਲਟੈਂਟ ਦੇ ਨਾਲ ਸੰਪਰਕ ਜ਼ਰੂਰ ਕਰੋ। ਕੈਨੇਡਾ ਇਮੀਗ੍ਰੇਸ਼ਨ ਨੀਤੀਆਂ ਦੋ ਹਜ਼ਾਰ ਪੱਚੀ ਦੇ ਵਿੱਚ ਵਧੇਰੇ ਸਟ੍ਰੀਮਲਾਈਨ ਹੋਈਆਂ ਨੇ, ਜੋ ਨਵੇਂ ਆਉਣ ਵਾਲਿਆਂ ਲਈ ਇੱਕ ਚੰਗੀ ਖਬਰ ਹੈ।